ਹਾਣੀਆਂ ਟਾਲੀ ਤੇ ਘੁੱਗੀ ਕਰੇ ਕੂ ਹਾਣੀਆਂ ਟਾਲੀ ਤੇ ਘੁੱਗੀ ਕਰੇ ਕੂ।
ਉੱਚਾ ਬੁਰਜ ਬਰਾਬਰ ਮੋਰੀ, ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਸਿੱਧੇ ਤਰੀਏ ਨੀ ਚਾਰੇ ਨੈਣ ਕਦਾਵੜ ਹੋ ਗਏ। ਬੱਲੇ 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 ਬੱਲੇ, ਚਾਰੇ ਨੈਣ ਕਦਾਵੜ ਹੋ ਗਏ। ਹਾਮੀ ਕਿਹਦੀ ਭਰੀਏ ਨਾਰ ਬਗਾਨੀ ਦੀ, ਬਾਨਾ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਨਾ ਮੂਰਖਾ ਫੜੀਏ ਨਾਰ ਬਗਾਨੀ ਦੀ,
ਬਾਂਹ ਫੜ ਕੇ ਨਾ ਡਰੀਏ
ਨਾਰ ਬਗਾਨੀ ਦੀ, ਬਾਂਹ ਫੜ ਕੇ ਨਾ ਡਰੀਏ ਨਾਰ ਬਗਾਨੀ ਦੀ, ਬਾਂਹ ਫੜ ਕੇ ਨਾ ਡਰੀਏ ਨਾਰ ਬਗਾਨੀ ਦੀ।
ਨੀ ਸਮਝਾ ਲਾ ਪੁੱਤ ਨੂੰ ਘਰ ਨੀ ਬਗਾਨੇ ਜਾਂਦਾ, ਨੀ ਘਰ ਦੀ ਸ਼ੱਕਰ ਬੂਰੇ ਵਰਗੀ।
ਬੱਲੇ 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 ਬੱਲੇ।
ਬਗਾਨੀ ਤੋਂ ਨਿਤ ਨੀ ਘੋਂਸਲੇ
ਖਾਂਦਾ ਨਾਰ ਬਗਾਨੀ ਤੋਂ, ਨਿਤ ਘੋਂਸਲੇ ਖਾਂਦਾ ਨਾਰ ਬਗਾਨੀ ਤੋਂ, ਨਿਤ ਘੋਂਸਲੇ ਖਾਂਦਾ।
ਨੀ ਦਿਓਰ ਮੇਰੇ ਦੀ ਗੱਲ ਸੁਣਾਵਾਂ ਮਿਰਚ ਮਸਾਲਾ ਲਾ ਕੇ, ਨੀ ਅੱਧੀ ਰਾਤੋਂ ਘਰ ਨੂੰ ਵੜਦਾ, ਨੀ ਅੱਧੀ ਰਾਤੋਂ ਘਰ ਨੂੰ ਵੜਦਾ ਦਾਰੂ ਦੀ ਘੁੱਟ ਲਾ ਕੇ। ਨੀ ਰੰਨ ਤਾਂ ਉਹਦੀ ਬੜੀ ਮਜਾਜਣ, ਨੀ ਰੰਨ ਤਾਂ ਉਹਦੀ ਬੜੀ ਮਜਾਜਣ, ਬਹਿ ਗਈ ਪੀੜਾ ਡਾ ਕੇ। ਨੀ ਤੜਕੇ ਉੱਠ ਕੇ ਚਾਹ ਕਰ ਲੈਂਦਾ, ਨੀ ਤੜਕੇ ਉੱਠ ਕੇ ਚਾਹ ਕਰ ਲੈਂਦਾ, ਲੌਂਗ ਲੈਚੀਆਂ ਪਾ ਕੇ। ਨੀ ਰੰਨ ਖੁਸ਼ ਕਰ ਲਈ ਚਾਹ ਦਾ ਗਲਾਸ
ਕੇ ਨੀ ਰਨ ਖੁਸ਼ ਕਰ ਲਈ, ਚਾਹ ਦਾ ਗਲਾਸ ਪਿਆ ਕੇ। ਨੀ ਰਨ ਖੁਸ਼ ਕਰ ਲਈ, ਚਾਹ ਦਾ ਗਲਾਸ ਪਿਆ
ਕੇ। ਨੀ ਰਨ ਖੁਸ਼ ਕਰ ਲਈ,
ਚਾਹ ਦਾ ਗਲਾਸ ਪਿਆ ਕੇ।
ਨੀ ਰਨ ਖੁਸ਼ ਕਰ ਲਈ।
ਛੜਾ ਛੜਾ ਨਾ ਕਰਿਆ ਕਰਨੀ,
ਦੇਖ ਛੜੇ ਨਾ ਲਾ ਕੇ, ਨੀ ਛੜਾ ਤਾਂ ਤੇਰੇ ਭਾਂਡੇ ਮਾਂਜੂ,
ਊ।
ਪਹਿਲਾਂ ਛੜਾ ਤੇਰੇ ਭਾਂਡੇ ਮਾਂਜੂ, ਲਾ ਕੜਛੀ ਜਗਲਾ ਕੇ ਬਹਿ ਗਈ ਪੀੜੇ ਤੇ।
ਰੇਬ ਪਜਾਮੀ ਪਾ ਕੇ ਬਹਿ ਗਈ ਪੀੜੇ ਤੇ, ਰੇਬ ਪਜਾਮੀ ਪਾ ਕੇ ਬਹਿ ਗਈ ਪੀੜੇ ਤੇ। ਸਾਡੀ ਗਲੀ ਇੱਕ ਛੜਾ ਸੁਣੀਦਾ, ਸਾਡੀ ਗਲੀ ਇੱਕ ਛੜਾ ਸੁਣੀਦਾ, ਨਾਂ ਉਹਦਾ ਜਗਤਾਰੀ। ਨੀ ਚੰਦਰ ਨੇ ਹੋਰ ਦਾ ਹੋਰ ਮੰਗ ਲਈ।
ਇੱਕ ਦਿਨ ਮੇਥੋਂ ਇੱਕ ਦਿਨ ਮੇਥੋਂ ਦਾਲ ਲੈ ਗਿਆ, ਕਹਿੰਦਾ ਬੜੀ ਕਰਾਰੀ।
ਗਿਆ ਕਹਿੰਦਾ ਬੜੀ ਕਰਾਰੀ,
ਨੀ ਇੱਕ ਦਿਨ ਸਾਰੇ ਖਰਾਬ ਹੋ ਗਏ, ਹੋਰ ਮੰਗ ਲਈ।
ਚੰਦਰੇ ਨੇ ਮੈਂ ਵੀ ਕੜਛੀ ਬੁੱਲਾਂ ਤੇ ਮਾਰੀ, ਨੀ ਚੰਦਰੇ ਨੇ ਹੋਰ ਮੰਗ ਲਈ। ਮੈਂ ਵੀ ਕੜਛੀ ਬੁੱਲਾਂ ਤੇ ਮਾਰੀ, ਨੀ ਚੰਦਰੇ ਨੇ ਹੋਰ ਮੰਗ ਲਈ।
ਨੀ ਛੜਾ ਛੜੇ ਨੂੰ ਦੇਵੇ ਤਲਾਸਾ, ਦਲਣਾ ਰਵੇ ਨੂੰ ਦੇਵੇ ਤਲਾਸਾ, ਇਹਦੇ ਨਾਲ ਜੁਗਦੀ ਆ। ਨੀ ਛੜਾ ਛੜੇ ਨੂੰ ਦੇਵੇ ਤਲਾਸਾ, ਮੌਜ ਭਰਾਵਾ ਰਹਿੰਦੀ, ਬਈ ਦੋ ਡੱਕਿਆਂ ਨਾਲ ਅੱਗ ਬਲ ਪੈਂਦੀ। ਨੀ ਦੋ ਡੱਕਿਆਂ ਨਾਲ ਅੱਗ ਬਲ ਪੈਂਦੀ, ਰੋਟੀ ਸੇਕ ਨਾਲ ਰਹਿੰਦੀ। ਇੱਕ ਦੁੱਖ ਮਾਰ ਗਿਆ, ਸੁਰਤ ਰੰਨਾਂ ਵਿੱਚ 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 ਰਹਿੰਦੀ। ਨੀ ਇੱਕ ਦੁੱਖ ਮਾਰ ਗਿਆ, ਸੁਰਤ ਰੰਨਾਂ
ਛੜਿਆਂ ਦੀ ਉਖਲੀ ਤੇ, ਸੱਤ ਮੋਰਨੀ ਬਹਿੰਦੀ।
ਚੰਨਾ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ
ਖਾਵੇਗਾ, ਰੰਨਾਂ ਵਾਲੇ ਪਰੌਂਠੇ ਖਾਵੇਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜੇ ਪਰੌਂਠੇ ਖਾਵੇਗਾ।
ਦੱਬ ਕੇ।
ਰੋਟੀਆਂ ਮੈਂ ਕਿਹੜੇ ਦਿਨ ਦੀ
ਆਈ ਸੱਸੇ ਨੀ ਬਾਰਾਂ ਤਾਲੀਏ ਨੌ ਤੇਰਾਂ
ਤਾਲੀ ਆਈ, ਸੱਸੇ ਨੀ ਬਾਰਾਂ ਤਾਲੀਏ ਮੈਂ ਤੇਰਾਂ ਤਾਲੀ ਆਈ, ਸੱਸੇ ਨੀ ਬਾਰਾਂ ਤਾਲੀ।
ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਦਾਣਾ ਦਾਣਾ ਨੀ, ਸਹੁਰਾ ਮੇਰਾ ਲੈ ਕੇ ਸਹੁਰਾ ਮੇਰਾ ਪੂਜਣ ਲੱਗਾ ਲੈ ਕੇ ਲਾਲ ਫੁਲਕਾਰੀ, ਜੋਤਾਂ ਕਰਦੇ ਨੇ
ਪੂਜਣ
ਦਾੜੀ ਫੂਕ ਲਈ ਸਾਰੀ, ਜੋਤਾਂ ਕਰਦੇ ਨੇ ਦਾੜੀ।
ਹਰ ਗਿੱਧੇ ਜਾ ਬੋਲੀ ਪੈਂਦੀ ਆ।
ਦਾੜੀ ਫੂਕ ਲਈ ਸਾਰੀ।
ਮੇਰੀ ਮਰ ਗਈ ਸੱਸ ਕੁੜੇ, ਮੈਂ ਘੁੰਡ ਚ ਘੁੰਡ ਚ ਪਾਈ ਹੱਸ ਕੁੜੇ, ਮੈਨੂੰ ਦਿਲ ਦੇ ਦਿਲ ਦੇ ਦੌਰੇ ਪੈਣ ਕੁੜੇ, ਮੈਨੂੰ ਦੇ। ਮੇਰੀ ਇੱਕੋ ਇੱਕ ਇੱਕੋ ਇੱਕ ਅਰਜ਼ ਪਕਾ ਦਿਓ ਨੀ
ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦਿਓ ਨੀ, ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦਿਓ ਨੀ, ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦਿਓ ਨੀ, ਮੇਰੇ ਸਹੁਰੇ ਨੂੰ।
ਬਾਪੂ ਜੀ ਨੂੰ ਸਾਕ ਕਰਾ ਦਿਓ ਨੀ ਮੇਰੇ ਬਾਪੂ ਜੀ ਨੂੰ।
ਨਵੀਂ ਨਵੀਂ ਮੈਂ ਸਹੁਰੇ ਆਈ, ਸਹੁਰਿਆਂ ਦਾ ਟੱਬਰ ਪਾਰਾ ਨੀ, ਵੇਖਣ ਨੂੰ ਤਾਂ ਇਉਂ ਲੱਗਦਾ, ਨੀ ਵੇਖਣ ਨੂੰ ਤਾਂ ਇਉਂ ਲੱਗਦਾ ਜਿਉਂ ਭੇਡਾਂ ਦਾ ਵਾੜਾ, ਜਿਉਂ ਭੇਡਾਂ ਦਾ ਵਾੜਾ ਨੀ। ਸਹੁਰਾ ਮੇਰਾ ਏਡਾ ਲੰਮਾ ਜਿਉਂ ਬਿਜਲੀ ਦਾ ਖੰਭਾ ਨੀ, ਹਾਲ ਬਾਜ਼ਾਰੋਂ ਪੈਂਟ ਸਵਾਉਂਦਾ, ਹਾਲ ਬਾਜ਼ਾਰੋਂ ਪੈਂਟ ਸਵਾਉਂਦਾ, ਅਜੇ ਵੀ ਗਿੱਟਿਓਂ ਨੰਗਾ ਨੀ। ਜੇਠ ਮੇਰੇ ਦੀਆਂ ਗਿੱਠ ਗਿੱਠ ਮੁੱਛਾਂ, ਜੇਠ ਮੇਰੇ ਦੀਆਂ ਗਿੱਠ ਗਿੱਠ ਮੁੱਛਾਂ, ਦੋ ਦੋ ਗੁੱਤਾਂ ਕਰਦਾ ਨੀ। ਸੱਸ ਮੇਰੀ ਨੇ ਚਰਖਾ ਡਾਇਆ, ਸੱਸ ਮੇਰੀ ਨੇ ਚਰਖਾ ਡਾਇਆ, ਗਿਣ ਗਿਣ ਲਾਵਾਂ ਧਾਗੇ ਜਿਹਦੇ ਨਾਲ ਮੈਂ ਵਿਆਹੀ ਆਂ ਨੀ। ਅੜੀਓ ਸੁੱਤਾ ਪਿਆ ਨਾ ਜਾਗੇ ਜਿਹਦੇ ਨਾਲ ਮੈਂ ਵਿਆਹੀ ਆਂ ਨੀ, ਅੜੀਓ ਸੁੱਤਾ ਪਿਆ ਨਾ ਜਾਗੇ ਜਿਹਦੇ ਨਾਲ।
ਨੀ ਪੱਤਾ ਲੈ ਕੇ ਚੱਲੀ ਖੇਤ ਨੂੰ, ਮੱਥੇ ਲੱਗਿਆ ਤਾਰਾ, ਨੀ ਦਿਲ ਤਾਂ ਮੇਰਾ ਇਉਂ ਪਿਘਲ ਗਿਆ, ਨੀ ਦਿਲ ਤਾਂ ਮੇਰਾ ਇਉਂ ਪਿਘਲ ਗਿਆ ਜਿਉਂ ਸੋਨੇ ਦਾ ਪਾਰਾ, ਨੀ ਹਾਲੀਆਂ ਨੇ ਹਾਲ ਛੱਡ ਤੇ ਮੇਰੇ ਲੌਂਗ ਦਾ ਪਿਆ
ਬੱਲੇ ਬੱਲੇ ਬੱਲੇ। ਲਿਸ਼ਕਾਰਾ ਨੀ, ਹਾਲੀਆਂ ਨੇ ਹਾਲ ਛੱਡ ਤੇ ਮੇਰੇ ਲੌਂਗ ਦਾ ਪਿਆ ਲਿਸ਼ਕਾਰਾ ਨੀ, ਹਾਲੀਆਂ ਨੇ ਹਾਲ ਛੱਡ ਤੇ ਮੇਰੇ ਲੌਂਗ।
ਹੌਲੀ ਹੌਲੀ ਤੋਰ, ਗੱਡੀ ਗੱਡੀ ਦੇ ਵਾਲਿਆ ਗੱਡਾ ਹੌਲੀ ਹੌਲੀ ਤੋਰ। ਮੇਰੇ ਹਿੱਲਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦੇ ਢੋਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ।
ਤੈਨੂੰ ਹਾਂ ਵੀ ਨਹੀਂ ਕਹਿਣੀ, ਤੈਨੂੰ ਨਾ ਵੀ ਨਹੀਂ ਕਹਿਣੀ, ਤੈਨੂੰ ਲਾਰਾ ਲੱਪਾ ਮੁੰਡਿਆ ਵੇ ਲਾਈ ਰੱਖਣਾ, ਤੈਨੂੰ ਉਂਗਲਾਂ ਤੇ ਉਂਗਲਾਂ ਤੇ ਮੁੰਡਿਆ ਨਚਾਈ ਰੱਖਣਾ, ਤੈਨੂੰ ਉਂਗਲਾਂ ਤੇ ਹੋਏ, ਤੈਨੂੰ ਉਂਗਲਾਂ ਤੇ ਮੁੰਡਿਆ ਨਚਾਈ ਰੱਖਣਾ, ਤੈਨੂੰ ਉਂਗਲਾਂ ਤੇ, ਤੈਨੂੰ ਉਂਗਲਾਂ ਤੇ ਮੁੰਡਿਆ ਨਚਾਈ ਰੱਖਣਾ, ਤੈਨੂੰ ਉਂਗਲਾਂ ਤੇ ਹੋਏ, ਤੈਨੂੰ ਉਂਗਲਾਂ ਤੇ ਮੁੰਡਿਆ ਨਚਾਈ ਰੱਖਣਾ।
ਆ ਜਾਓ ਇੱਥੇ, ਕੁੜੀਆਂ ਤਾਂ ਪੁੱਤ ਨੱਚਦੀਆਂ, ਨੱਚੋ ਨੱਚੋ ਨੱਚੋ, ਚਲੋ ਜਾਓ ਤੁਸੀਂ
ਜਦੋਂ ਜਵਾਨੀ ਚੜ੍ਹਦੀ ਸੀ ਮੈਂ ਵੀ
ਉੱਡਣ ਨਾਗ
ਵਾਂਗੂ ਲੜਦੀ ਸੀ, ਮੈਂ ਵੀ ਉੱਡਣ ਨਾਗ ਵਾਂਗੂ ਲੜਦੀ ਸੀ, ਮੈਂ ਵੀ ਨਾਗ ਵਾਂਗੂ ਲੜਦੀ ਸੀ, ਮੈਂ ਵੀ ਉੱਡਣ ਨਾਗ, ਮੈਂ ਵੀ ਰਾਜ ਦਿਲਾਂ ਤੇ ਕਰਦੀ ਸੀ, ਮੈਂ ਵੀ ਰਾਜ ਦਿਲਾਂ ਤੇ ਕਰਦੀ ਸੀ। ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਗੋਭੀ ਨੀ ਮੜਕ ਬਥੇਰੀ ਸੀ, ਰੰਗ ਕਾਲੇ ਨੇ ਟੋਪੀ ਨੀ ਮੜਕ ਬਥੇਰੀ ਸੀ, ਰੰਗ ਕਾਲੇ ਨੇ ਮੜਕ ਬਥੇਰੀ ਸੀ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਨੀ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਨੀ, ਉਥੋਂ ਦਾ ਇੱਕ ਸਾਧ ਸੁਣੀਦਾ, ਉਥੋਂ ਦਾ ਇੱਕ ਸਾਧ ਸੁਣੀਦਾ, ਉਸਦੀ ਬੜੀ ਸੋਭਾ ਨੀ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦੀ, ਮਗਰੋਂ ਮਾਰਦਾ ਗੋਡਾ ਨੀ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ ਨੀ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ ਨੀ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ ਨੀ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ ਨੀ, ਲੱਕ ਮੇਰਾ ਪਤਲਾ ਜਿਹਾ।
ਬੱਲੇ ਬੱਲੇ ਟਾਰੀ ਦੇ ਮੁੰਡੇ ਕਰਨ ਦਾਤਣ।
ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ, ਤੇਰੇ ਜਿਹਾ ਵੇ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਜਿਹਾ ਵੇ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਜਿਹਾ ਵੇ ਇੱਕ ਹੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਦਾ ਜ਼ੋਰ ਸੀ ਵੇ ਬਾਬਲਾ, ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ, ਅੱਜ ਵਾਰੇ ਉੱਡਣ ਮੋਰ ਸੀ ਵੇ ਬਾਲਮਾ,
ਦੀ ਜਿਵੇਂ ਉੱਡਣ ਮੋਰ
ਸੀਵੇ ਜ਼ਾਲਮਾ, ਬੰਜਰੀ ਵਰਗਾ ਬੋਲ ਸੀਵੇ ਜ਼ਾਲਮਾ, ਬੰਜਰੀ ਵਰਗਾ ਬੋਲ ਸੀਵੇ।
ਜਦੋਂ ਜਵਾਨੀ ਵਾਲ ਜੋੜ ਸੀ ਵੇ ਜ਼ਾਲਮਾ, ਸਪਣੀ ਵਰਗੀ ਤੋਰ ਸੀ ਵੇ ਜ਼ਾਲਮਾ, ਸਪਨੀ ਵਰਗੀ ਤੋਰ ਸੀ ਵੇ ਜ਼ਾਲਮਾ, ਸਪਨੀ ਵਰਗੀ।
ਮਰੋੜ ਸੀਵੇ ਜ਼ਾਲਮਾ, ਤੁਰਦੀ ਬਾਤ ਮਰੋੜ ਸੀਵੇ ਜ਼ਾਲਮਾ, ਕੁੱਬੀਆਂ ਵੇ ਜ਼ਾਲਮਾ, ਤੂੰ ਮੁੰਡਾ ਮੈਂ
ਕੁੱਬੀਆਂ ਵੇ ਜ਼ਾਲਮਾ, ਤੂੰ ਮੁੰਡਾ ਮੈਂ ਮੁੰਡੀਆਂ ਵੇ ਜ਼ਾਲਮਾ, ਮੋਢਿਆਂ ਮਗਰੋਂ ਕੁੱਬੀਆਂ ਵੇ ਜ਼ਾਲਮਾ।
ਮਦਾਨੀਆਂ ਮਦਾਨੀਆਂ ਨੀ
ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ।
ਮਾਵਾਂ ਤੀਆਂ ਨੱਚੀਏ
ਆ ਨੀ ਸਨੱਖੀਏ, ਮਾਵਾਂ ਤੀਆਂ ਨੱਚੀਏ, ਆ ਨੀ ਸਨੱਖੀਏ, ਮਾਵਾਂ ਤੀਆਂ ਨੱਚੀਏ। ਤਾਰੀ ਦੇ ਮੁੰਡੇ ਕਰਨ ਦਾਤਣਾ, ਵੜ ਕੇ ਕਿੱਕਰ ਦਾ ਡਾਣਾ। ਦੌਕਿਆਂ ਦੇ ਮੁੰਡੇ ਕਰਨ ਬਲਾਈਕਾਂ, ਦੌਕਿਆਂ ਦੇ ਮੁੰਡੇ ਕਰਨ ਬਲਾਈਕਾਂ। ਲਾਗੇ ਪਾਕਿਸਤਾਨ ਆ ਨਾ। ਦੌਕਿਆਂ ਦੇ ਮੁੰਡੇ ਕਰਨ ਬਲਾਈਕਾਂ, ਪਾ ਕੇ ਵਲਾਇਤੀ ਬਾਣਾ। ਕੌਂਕਿਆਂ ਦੇ ਮੁੰਡੇ, ਕੌਂਕਿਆਂ ਦੇ ਮੁੰਡੇ ਪੀਣ ਸ਼ਰਾਬਾਂ, ਪੈਣੀ ਜਾਵੇ ਠਾਣਾ। ਕੁੜਤੀ ਪਤਲੋ ਦੀ ਲੋਟ ਪੋਟ ਹੋ ਜਾਣਾ, ਕੁੜਤੀ ਪਤਲੋ ਦੀ ਲੋਟ ਪੋਟ ਹੋ ਜਾਣਾ, ਕੁੜਤੀ ਪਤਲੋ ਦੀ ਲੋਟ ਪੋਟ ਹੋ ਜਾਣਾ, ਕੁੜਤੀ ਪਤਲੋ ਦੀ ਲੋਟ ਪੋਟ ਹੋ ਜਾਣਾ।
ਚਿੱਟੇ ਚਿੱਟੇ ਚੌਲਾਂ ਦਾ ਪਾਣੀ ਕਿਨੇ ਡੋਲਿਆ? ਚਿੱਟੇ ਚਿੱਟੇ ਚੌਲਾਂ ਦਾ ਪਾਣੀ ਕਿਨੇ ਡੋਲਿਆ?
ਆਉਂਦਾ ਜਾਂਦਾ ਤਿਲਕ ਗਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ।
ਆਪ ਤਾਂ ਮੁੰਡੇ ਨੇ ਕੈਂਠਾ ਵੀ ਕਰਾਇਆ, ਕੋਈ ਖੋਲੀ ਚੱਕਿਓ ਜੋਰ ਤੇ ਛੁੱਟ ਮੁੰਡਿਆ ਨਹੀਂ ਤਾਂ ਜਾਣਗੇ
ਮੁਲਾਜੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ ਮੁਲਾਜੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ ਮੁਲਾਜੇ ਟੁੱਟ ਮੁੰਡਿਆ, ਨਹੀਂ ਤਾਂ।
ਆਪ ਤਾਂ ਮੁੰਡੇ ਨੇ ਕੈਂਠਾ ਕਰਾ ਲਿਆ, ਮੈਨੂੰ ਵੀ ਕਰਾ ਦੇ। ਹੱਸ ਮੁੰਡਿਆ ਵੇ, ਨਹੀਂ ਦਿਉ ਘਰਦਿਆਂ ਨੂੰ।
ਦੱਸ ਮੁੰਡਿਆ ਵੇ, ਨਹੀਂ ਦਿਉ ਘਰਦਿਆਂ ਨੂੰ।
ਦੱਸ ਮੁੰਡਿਆ ਵੇ ਨਹੀਂ ਦੇਉ ਕਰਦਿਆਂ ਨੂੰ, ਦੱਸ ਮੁੰਡਿਆ ਵੇ ਨਹੀਂ ਦੇਉ ਕਰਦਿਆਂ ਨੂੰ, ਦੱਸ ਮੁੰਡਿਆ ਵੇ। ਬੋਲੋ।
ਕੜਾਈਆਂ ਸਾਨੂੰ ਫੜਾ ਦੇ ਹੋਰ ਮੁੰਡਿਆ, ਨਹੀਂ ਤੇ ਹੋ ਜਾ
ਪਲੰਗ ਤੋਂ ਦੂਰ ਮੁੰਡਿਆ,
ਵਾਹ ਵਾਹ, ਹੋ ਜਾ ਪਲੰਗ ਤੋਂ ਦੂਰ ਮੁੰਡਿਆ।
ਮਾਰ ਬੈਟਰੀ ਚ ਬਾਰਾ ਤੇਰਾ
ਭੁੱਲ ਗਈ ਹੋ, ਮਾਰ ਬੈਟਰੀ ਚ ਬਾਰਾ ਤੇਰਾ ਭੁੱਲ ਗਈ ਹੋ, ਮਾਰ ਬੈਟਰੀ ਚ ਬਾਰਾ ਤੇਰਾ ਭੁੱਲ ਗਈ। ਓ ਓ ਰਾਤ ਸੇਜ ਤੇ ਜੰਗੀਰੀ ਮੇਰੀ ਭੁੱਲ ਗਈ ਹੋ, ਤੇਰੀ ਸੇਜ ਤੇ ਜੰਗੀਰੀ ਮੇਰੀ ਭੁੱਲ ਗਈ।
ਹੋਰ ਵੇ ਹੋਰ ਵੇ, ਮੈਂ ਕੱਚੀ ਕੂਈ ਤੂੰ ਡੋਲ ਵੇ,
ਤੂੰ ਡੋਲ ਵੇ, ਮੈਂ ਕੱਚੀ ਕਲੀ ਤੂੰ ਡੋਲ ਵੇ।
ਮੈਂ ਕੱਚੀ
ਦਾ ਪਾਣੀ ਪੀਨੀ ਆ ਨਿਤਾਰ ਕੇ, ਮੈਂ ਮਜਾਜਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਮਜਾਜਣ।
ਹੋਰ ਵੇ ਹੋਰ ਵੇ ਹੋਰ ਵੇ, ਭੁੱਖ ਲੱਗੀ ਆ ਕਰੇਲੇ ਤੋੜ ਵੇ।
ਭੁੱਖ ਲੱਗੀ ਆ ਕਰੇਲੇ ਤੋੜ ਦੇ, ਭੁੱਖ ਲੱਗੀ ਆ ਕਰੇਲੇ ਤੋੜ ਦੇ।
ਹੋਰ ਵੇ ਹੋਰ ਵੇ ਹੋਰ ਵੇ, ਸੱਸ ਲੜਦੀ ਪੁੱਤਾਂ ਦੇ
ਜ਼ੋਰ ਵੇ, ਸੱਸ ਲੜਦੀ ਪੁੱਤਾਂ ਦੇ ਜ਼ੋਰ ਵੇ, ਸੱਸ ਲੜਦੀ ਪੁੱਤਾਂ ਦੇ ਜ਼ੋਰ ਵੇ।
ਚੁੱਡੂ ਨੀ ਚੁੱਡੂ ਪੱਲੇ ਪਿਆ ਨੀ ਮੇਰੇ ਮਾਪਿਆਂ ਬਦਲ ਲਿਆ ਸਹੇਲੀਓ ਚੁੱਡੂ ਨੀ।
ਸ਼ਾਬਾਸ਼।
ਚੁੱਡੂ ਨੀ ਚੁੱਡੂ ਪੱਲੇ ਪਿਆ ਨੀ ਮੇਰੇ ਮਾਪਿਆਂ ਬਦਲਾ ਲਿਆ ਸਹੇਲੀਓ ਚੁੱਡੂ ਨੀ। ਸਹੇਲੀਓ ਚੁੱਡੂ ਨੀ, ਚੁੱਡੂ ਨੀ ਚੁੱਡੂ।
ਹਾਏ ਮੇਰੀ।